ਇੱਕ ਫਿਲਮ ਆਈ ਹੈ raavi de kande।
ਹਾਂ, ਮੈਂ ਵੇਖੀ, ਬਹੁਤ ਸੋਹਣੀ, ਸੱਚੀ ਬੜੀ ਸੋਹਣੀ।
ਹਾਂ, ਸੋਹਣੀ ਲੱਗੀ ਹੈ?
ਸੱਚੀ। ਤੈਨੂੰ ਕਿੰਨੀ ਕੁ ਸੋਹਣੀ ਲੱਗੀ?
ਮੈਨੂੰ ਵੀ ਬਹੁਤ ਸੋਹਣੀ ਲੱਗੀ।
ਤੇਰੇ ਨਾਲੋਂ ਜ਼ਿਆਦਾ ਸੋਹਣੀ ਹੈ?
ਹਾਂ, ਮੇਰੇ ਨਾਲ ਜ਼ਿਆਦਾ ਸੋਹਣੀ ਹੈ। ਜਸ ਗਰੇਵਾਲ ਉਹਨਾਂ ਨੇ ਜਿਹੜੀ ਫਿਲਮ ਲਿਖੀ ਹੈ ਨਾ, ਇਹਦੇ ਡਾਇਲੌਗ ਦੀ ਗੱਲ ਕਰੀਏ, ਬਾ ਕਮਾਲ ਹੈ ਨਾ।
ਹੂੰ
ਔਰ ਜਿੱਥੇ ਸ਼ੂਟ ਕੀਤੀ ਗਈ ਆ, ਉਹ ਕਿੰਨੇ ਪਿਆਰੇ ਪਿਆਰੇ ਸੀਨਸ ਨੇ।
ਬਿਲਕੁਲ। ਇਹ ਪੰਜਾਬੀ ਫਿਲਮ ਰਾਵੀ ਦੇ ਕੰਢੇ ਤੇ ਬਣੀ ਆ ਔਰ ਤੁਸੀਂ ਦੇਖੋ ਵੀ ਰਾਵੀ ਦੇ ਕੰਢੇ ਇੰਨੀਆਂ ਸੋਹਣੀਆਂ ਲੋਕੇਸ਼ਨ ਔਰ ਪ੍ਰੋਡਿਊਸਰਸ ਨੇ ਬਹੁਤ ਸੋਹਣੀ ਲੋਕੇਸ਼ਨ ਤਿਆਰ ਵੀ ਕਰਾਈ ਹੈ। ਇੱਕ ਘਰ ਜਿਹੜਾ ਬਣਿਆ ਤੁਸੀਂ ਦੇਖਿਆ ਫਿਲਮ 'ਚ, ਉਹ ਵੀ ਉਹਨਾਂ ਨੇ ਆਪ ਤਿਆਰ ਕਰਾਇਆ।
ਮੈਨੂੰ ਇਹਦੇ ਸੀਨਸ ਬਹੁਤ ਪਿਆਰੇ ਲੱਗੇ ਕਈ।
ਕਿਹੜਾ ਸਭ ਤੋਂ ਵਧੀਆ ਸੀਨ ਕਿਹੜਾ ਲੱਗਾ?
ਸੋ ਜਦੋਂ ਪੰਕਜ ਸਰ ਦਾ ਲੈਜੈਂਡ ਪਰਸਨ ਇਹਦੇ ਵਿੱਚ ਕੰਮ ਕਰ ਰਹੇ ਨੇ, ਸੋ ਅਦਾਕਾਰੀ ਦੇ ਵਿੱਚ ਕਮਾਲ ਨੇ।
ਜੀ।
ਉਹ ਜਦੋਂ ਜੁੱਤੀ ਚੁੱਕ ਕੇ ਨਾ ਆਪਣੇ ਸਿਰ ਦੇ ਉੱਤੇ ਰੱਖਦੇ ਆ, ਉਹ ਵੀ ਉਸ ਬੰਦੇ ਦੇ ਸਾਹਮਣੇ ਸ਼ਾਇਦ ਜਿਹਦੀ ਔਕਾਤ ਵੀ ਨਹੀਂ ਹੈ।
raavi de kande ਫਿਲਮ ਵੇਖੀ, ਉਸ ਤੋਂ ਬਾਅਦ ਰਾਵੀ ਦੇ ਕੰਢੇ ਜਾ ਕੇ ਬਹਿਣ ਦਾ ਵੀ ਬੜਾ ਮਜ਼ਾ ਆਊਗਾ।
ਤੁਸੀਂ ਗਏ ਉੱਥੇ?
ਮੈਂ ਦੱਸ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੇ ਹਾਂ ਤੇ ਸਾਡੇ ਨਾਲ ਨੇ, ਦੱਸਿਓ ਮਾੜਾ ਜਿਹਾ ਆਪਣਾ ਨਾਮ।
ਆਹ ਗੱਲਾਂ ਨਹੀਂ ਠੀਕ ਆ, 10 ਪ੍ਰੋਗਰਾਮ 'ਚ ਨਾਲ ਭਾਇਆ ਤੇ ਨਾ ਆਪੇ ਦੱਸੋ, ਇਦਾਂ ਕਰਨ ਨਹੀਂ ਰੱਖਿਆ ਮੈਂ ਕਰਨਾ, ਇਹਨੂੰ ਕੱਲੀ ਕਰ ਪ੍ਰੋਗਰਾਮ।
ਸ਼ੁਰਲੀ ਸਾਹਿਬ, ਪਤਾ ਹੀ ਆ ਸਾਰਿਆਂ ਨੂੰ, ਐਵੇਂ ਗੁੱਸੇ ਹੋਈ ਜਾ ਰਹੇ ਆ। ਚਲੋ ਛੱਡੋ ਛੱਡੋ, ਇਹ ਮੈਨੂੰ ਦੱਸੋ, ਅੱਜ ਕੱਲ ਨਾ ਫਿਲਮ ਬੜੀ ਚੱਲਦੀ ਪਈ ਹੈ ਇੱਕ, ਤੇ ਦੇਖ ਕੇ ਆਏ ਤੁਸੀਂ ਕਿ ਨਹੀਂ ਦੇਖ ਕੇ ਆਏ?
ਮੈਂ ਗੁੱਸੇ ਨਹੀਂ ਮੈਂ ਹੁੰਦਾ, ਮੈਂ ਮਤਲਬ ਹਰ ਹਫਤੇ ਜੋ ਫਿਲਮ ਰਿਲੀਜ਼ ਹੋਵੇ, ਭਾਵੇਂ ਹਿੰਦੀ ਹੋਵੇ ਪੰਜਾਬੀ, ਮੈਂ ਵੇਹਨਾ ਹੀ ਵੇਹਨਾ।
ਹਾਲੀਵੁੱਡ ਵੀ ਦੇਖਦੇ ਆ?
ਹਾਲੀਵੁੱਡ ਮੇਰੇ ਉੱਤੋਂ ਲੰਘ ਜਾਂਦੀ, ਉਹ ਫਿਰ ਮੈਂ ਨਾਲ ਕੋਈ ਲੈ ਜਾਂਦਾ ਤੇਰੇ ਵਰਗੀ ਗੁੱਡੀ ਜਿਹੜੀ ਟਰਾਂਸਲੇਟ ਕਰਦੀ ਰਵੇ।
ਅੱਛਾ, ਉਹੀ ਮੈਂ ਕਿਹਾ। ਅੱਛਾ, ਇੱਕ ਫਿਲਮ ਆਈ ਹੈ raavi de kande।
ਹਾਂ, ਮੈਂ ਵੇਖੀ, ਬਹੁਤ ਸੋਹਣੀ, ਸੱਚੀ ਬੜੀ ਸੋਹਣੀ।
ਹਾਂ, ਸੋਹਣੀ ਲੱਗੀ ਹੈ?
ਸੱਚੀ। ਤੈਨੂੰ ਕਿੰਨੀ ਕੁ ਸੋਹਣੀ ਲੱਗੀ?
ਮੈਨੂੰ ਵੀ ਬਹੁਤ ਸੋਹਣੀ ਲੱਗੀ।
ਤੇਰੇ ਨਾਲੋਂ ਜ਼ਿਆਦਾ ਸੋਹਣੀ ਹੈ?
ਹਾਂ, ਮੇਰੇ ਨਾਲ ਜ਼ਿਆਦਾ ਸੋਹਣੀ ਹੈ।
ਬਸ ਫਿਰ
ਤੁਹਾਨੂੰ ਤੁਹਾਡੇ ਨਾਲੋਂ ਜ਼ਿਆਦਾ ਸੋਹਣੀ ਲੱਗੀ?
ਮੇਰੇ ਤੋਂ ਤੇ ਕੋਹਾਂ ਸੋਹਣੀ ਆ ਬਹੁਤ ਜ਼ਿਆਦੀ।
ਹਾਂ।
ਮੈਂ ਕਹਿੰਦਾ ਰਾਵੀ ਦੇ ਕੰਢੇ ਏਡੀ ਪਿਆਰੀ ਫਿਲਮ ਹੈ ਨਾ। ਆਪਾਂ ਲੋਕ ਅਕਸਰ ਕਹਿ ਦਿੰਦੇ ਆ ਫਿਲਮ ਵਧੀਆ ਫਿਲਮਾਂ ਨਹੀਂ ਬਣਦੀਆਂ, ਹਾਸੇ ਠੱਠੇ ਵਾਲੀਆਂ ਬਣਦੀਆਂ ਨੇ, ਮੈਸੇਜ ਵਾਲੀਆਂ ਫਿਲਮਾਂ ਨਹੀਂ ਹੈਗੀਆਂ, ਪਰ ਰਾਵੀ ਦੇ ਕੰਢੇ ਫਿਲਮ ਸੱਚੀ ਬੜੀ ਸੋਹਣੀ ਆ।
ਹੂੰ ਹੂੰ
ਤੁਸੀਂ ਆਪਣੇ ਪਰਿਵਾਰ ਨਾਲ ਜਾ ਕੇ ਦੇਖ ਸਕਦੇ ਹੋ ਔਰ ਕਿਆ ਬਾਕਮਾਲ ਅਦਾਕਾਰੀ ਉਹਦੇ ਵਿੱਚ ਹਰ ਅਦਾਕਾਰ ਨੇ ਦਿਖਾਈ।
ਹੂੰ ਕਿਆ ਬਾਤ ਹੈ, ਬਿਲਕੁਲ ਜੀ। ਜਸ ਗਰੇਵਾਲ ਉਹਨਾਂ ਨੇ ਜਿਹੜੀ ਫਿਲਮ ਲਿਖੀ ਹੈ ਨਾ, ਇਹਦੇ ਡਾਇਲੌਗ ਦੀ ਗੱਲ ਕਰੀਏ, ਬਾ ਕਮਾਲ ਹੈ ਨਾ। ਔਰ ਜਿੱਥੇ ਸ਼ੂਟ ਕੀਤੀ ਗਈ ਆ, ਉਹ ਕਿੰਨੇ ਪਿਆਰੇ ਪਿਆਰੇ ਸੀਨਸ ਨੇ।
ਬਿਲਕੁਲ।
ਸੋਚ ਸਕਦੇ ਹੋ ਤੁਸੀਂ ਵੀ ਪੰਜਾਬ ਦੇ ਵਿੱਚ ਇਦਾਂ ਦਾ ਏਰੀਆ, ਇੱਕ ਪਠਾਨਕੋਟ ਦੇ ਲਾਗੇ ਸ਼ੂਟ ਹੋਈ ਹੈ, ਇਦਾਂ ਦਾ ਸਿਨੈਰੀਓ ਹੋ ਸਕਦਾ ਹੈ ਕੁਛ?
ਮੋਸਟਲੀ ਸੋਚ ਤਾਂ ਸਕਦੇ ਆ, ਪਰ ਉੱਥੋਂ ਤੱਕ ਪਹੁੰਚਣਾ ਬੜਾ ਔਖਾ। ਨਹੀਂ ਤਾਂ ਮੋਸਟਲੀ ਸਾਰੀਆਂ ਪੰਜਾਬੀ ਫਿਲਮਾਂ ਕੋਈ ਇੰਗਲੈਂਡ, ਕੋਈ ਕੈਨੇਡਾ, ਕੋਈ ਕਿਤੇ ਹੁੰਦੀਆਂ ਨੇ, ਪਰ ਇਹ ਪੰਜਾਬੀ ਫਿਲਮ ਰਾਵੀ ਦੇ ਕੰਢੇ ਤੇ ਬਣੀ ਆ ਔਰ ਤੁਸੀਂ ਦੇਖੋ ਵੀ ਰਾਵੀ ਦੇ ਕੰਢੇ ਇੰਨੀਆਂ ਸੋਹਣੀਆਂ ਲੋਕੇਸ਼ਨ ਔਰ ਪ੍ਰੋਡਿਊਸਰਸ ਨੇ ਬਹੁਤ ਸੋਹਣੀ ਲੋਕੇਸ਼ਨ ਤਿਆਰ ਵੀ ਕਰਾਈ ਹੈ।
ਹੂੰ ਹੂੰ
ਇੱਕ ਘਰ ਜਿਹੜਾ ਬਣਿਆ ਤੁਸੀਂ ਦੇਖਿਆ ਫਿਲਮ 'ਚ, ਉਹ ਵੀ ਉਹਨਾਂ ਨੇ ਆਪ ਤਿਆਰ ਕਰਾਇਆ। ਕਾਫੀ ਪੈਸੇ ਲੱਗੇ ਉਹਨਾਂ ਦੇ, ਪਰ ਫਿਲਮ ਬੜੀ ਵਧੀਆ, ਤੁਸੀਂ ਜ਼ਰੂਰ ਦੇਖਿਓ।
ਮੈਨੂੰ ਇਹਦੇ ਸੀਨਸ ਬਹੁਤ ਪਿਆਰੇ ਲੱਗੇ ਕਈ।
ਕਿਹੜਾ ਸਭ ਤੋਂ ਵਧੀਆ ਸੀਨ ਕਿਹੜਾ ਲੱਗਾ?
I think ਹਰ ਇੱਕ ਕੁੜੀ ਨੂੰ ਉਹ ਸੀਨ ਪਸੰਦ ਆਇਆ ਹੋਊਗਾ ਮੇਰੇ ਹਿਸਾਬ ਨਾਲ ਤਾਂ, ਜਿੰਨਾ ਕੁ ਮੈਂ ਰਿਵਿਊ ਵੀ ਪੜ੍ਹਿਆ ਐਂਡ ਜਿੰਨੀ ਮੂਵੀ ਵੀ ਦੇਖੀ ਆ। ਸੋ ਜਦੋਂ ਪੰਕਜ ਸਰ ਦਾ ਲੈਜੈਂਡ ਪਰਸਨ ਇਹਦੇ ਵਿੱਚ ਕੰਮ ਕਰ ਰਹੇ ਨੇ, ਸੋ ਅਦਾਕਾਰੀ ਦੇ ਵਿੱਚ ਕਮਾਲ ਨੇ।
ਜੀ।
ਉਹ ਜਦੋਂ ਜੁੱਤੀ ਚੁੱਕ ਕੇ ਨਾ ਆਪਣੇ ਸਿਰ ਦੇ ਉੱਤੇ ਰੱਖਦੇ ਆ, ਉਹ ਵੀ ਉਸ ਬੰਦੇ ਦੇ ਸਾਹਮਣੇ ਸ਼ਾਇਦ ਜਿਹਦੀ ਔਕਾਤ ਵੀ ਨਹੀਂ ਹੈ।
ਬਿਲਕੁਲ।
ਸੋ ਉਹ ਵਾਲਾ ਜਿਹੜਾ ਸੀਨ ਆ ਸਭ ਤੋਂ ਮੈਨੂੰ ਪਿਆਰਾ ਲੱਗਿਆ ਤੇ ਪਿੱਛੇ Harish Verma ਖੜੇ ਨੇ ਤੇ ਉਹ ਦੇਖ ਰਹੇ ਨੇ।
ਜਦੋਂ ਮੈਂ ਇਹ ਫਿਲਮ ਦੇਖਣ ਗਿਆ ਸੀਗਾ ਤੇ ਸਿਨੇਮੇ ਦੇ ਵਿੱਚ ਜਿਹੜੇ ਜਿਹੜੇ ਕੋਈ ਪਰਿਵਾਰ ਆਏ ਸੀਗੇ, ਮੈਨੂੰ ਲੱਗਦਾ ਵੀ ਸਿਨੇਮੇ ਦੇ ਵਿੱਚ ਬੈਠੀ ਹਰ ਇੱਕ ਕੁੜੀ ਨੂੰ ਜਦੋਂ PankajKapur ਹੋਰਾਂ ਵਾਲਾ ਸੀਨ ਆਇਆ ਸਿਰ ਤੇ ਜੁੱਤੀ ਰੱਖਣ ਵਾਲਾ, ਤੇ ਮੇਰੇ ਖਿਆਲ ਉੱਥੇ ਹਰ ਬੈਠੀ ਕੁੜੀ ਨੂੰ PankajKapur ਆਪਣਾ ਪਿਓ ਹੀ ਲੱਗ ਰਿਹਾ ਸੀ।
ਹੂੰ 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 ਤੇ ਆਪਣਾ ਪਿਓ ਹੀ ਲੱਗਿਆ, ਡੈਫੀਨੇਟਲੀ ਜੀ, ਡੈਫੀਨੇਟਲੀ। ਅੱਛਾ, ਹੋਰ ਕੀ ਕੀ ਵਧੀਆ ਲੱਗਿਆ ਤੁਹਾਨੂੰ ਫਿਲਮ ਦੇ ਵਿੱਚ?
ਮੈਨੂੰ ਫਿਲਮ ਦਾ ਬੈਕਗ੍ਰਾਉਂਡ ਸਕੋਰ ਬੜਾ ਵਧੀਆ ਲੱਗਿਆ।
ਇਹ ਤਾਂ ਮੇਰੀ ਕਾਪੀ ਕਰੀ ਜਾਂਦੇ, ਇਹ ਤਾਂ ਮੈਂ ਦੱਸ ਦਿੱਤਾ, ਹੋਰ ਦੱਸੋ ਤੁਸੀਂ।
ਮੈਂ ਪਹਿਲਾਂ ਤੂੰ ਦੱਸ, ਮੈਂ ਬਾਅਦ 'ਚ ਗੱਲ ਕਰਾਂਗਾ। ਉਹ ਮੈਂ ਗੱਲ ਦੱਸਾਂ ਤੁਹਾਨੂੰ ਵੈਸੇ, ਚਲੋ ਫਿਲਮ ਦਾ ਰਿਵਿਊ ਤੇ ਆਪਾਂ ਕਰਨ ਡਏ, ਇਹ ਜਿਹੜੀ ਕੁੜੀ ਆ ਨਾ ਆਪਣੇ ਘਰ 'ਚ ਬਹੁਤ ਵੱਡੀ ਬਣਦੀ, ਕਹਿੰਦੀ ਮੈਂ ਬਹੁਤ ਵੱਡੀ, ਜਦੋਂ ਇਹਦੇ ਘਰਦਿਆਂ ਨੂੰ ਕੋਈ ਕੰਮ, ਹਾਂ ਇਹ ਪੈਰ ਵੇਖੋ ਇਹਦੇ ਕੁਰਸੀ ਤੋਂ ਥੱਲੇ ਲੱਗਦੇ ਨਹੀਂ, ਉਹ ਘਰ ਚੋਂ ਮੈਂ ਵੱਡੀ ਐ ਬੈਠੀ ਜਿੱਦਾਂ ਨਿਆਣੇ ਮੰਜੇ ਤੇ ਲੱਤਾਂ ਐ ਨਹੀਂ ਝੂਟਦੇ।
ਐਕਚੁਅਲ ਦੇ ਵਿੱਚ ਮੈਂ ਵੱਡੀ ਹੈਗੀ ਆ, ਕੋਈ ਐਡੀ ਗੱਲ ਨਹੀਂ ਹੈਗੀ। ਇਹਨਾਂ ਨੇ ਆਪਣਾ ਪਤਾ, ਆਪਣਾ ਇੱਕ ਪੈਰ ਸਿਰਫ ਮਾੜਾ ਜਿਹਾ ਲੱਗਿਆ ਹੋਇਆ, ਦੇਖਦੇ ਹੀ ਨਹੀਂ ਪਏ ਪੈਰ ਉੱਥੇ।
ਮੇਰੇ ਦੋਵੇਂ ਲੱਗ ਗਏ ਗੱਲ।
ਪਹਿਲੀ ਗੱਲ ਜੇ ਮੇਰੇ ਨਹੀਂ ਦੇਖਦੇ, ਤੁਹਾਡੇ ਕਿੱਦਾਂ ਦਿਖਣਗੇ?
ਫਿਰ ਤੈਨੂੰ ਗੁੱਸਾ ਕਿਉਂ ਲੱਗਦਾ? ਤੈਨੂੰ ਗੁੱਸਾ ਕਿਉਂ ਲੱਗਦਾ ਜੇ ਦੇਖਦੇ ਨਹੀਂ? ਮੈਂ ਤਾਂ ਕਹਿਣਾ ਹੀ ਆ, ਮੇਰਾ ਤਾਂ ਕੰਮ ਆ,
ਇਹੀ ਕੰਮ ਆ ਮਤਲਬ ਕਿ ਦੂਜਿਆਂ ਨੂੰ ਬੋਲਣਾ ਹੈ ਨਾ।
ਮੇਰਾ ਇਹੀ ਕੰਮ ਆ। ਅੱਛਾ ਮੈਂ ਹੁਣ ਦੱਸਾਂ ਫਿਲਮ ਬਾਰੇ।
ਹਾਂ, ਦੱਸੋ ਦੱਸੋ ਪਲੀਜ਼।
ਅੱਛਾ, ਰਾਵੀ ਦੇ ਕੰਢੇ ਫਿਲਮ ਦੇ ਵਿੱਚ ਨਾ BN Sharma ਹੁਣਾਂ ਨੂੰ ਆਪਾਂ ਬਹੁਤ ਸਾਰੀਆਂ ਫਿਲਮਾਂ 'ਚ ਦੇਖਿਆ, ਉਹਨਾਂ ਦੀ ਅਦਾਕਾਰੀ ਤੁਸੀਂ ਕਾਮਿਕ ਵੇ 'ਚ ਉਹਨਾਂ ਨੂੰ ਜ਼ਿਆਦਾ ਦੇਖਿਆ ਹੋਊਗਾ, ਪਰ ਇਸ ਫਿਲਮ 'ਚ ਜਿਹੜਾ ਉਹਨਾਂ ਦਾ ਕਰੈਕਟਰ ਆ ਉਹ ਬਹੁਤ ਬਾਕਮਾਲ ਆ।
ਹੂੰ
ਉਹਨਾਂ ਦੀ ਅਦਾਕਾਰੀ ਤਾਂ ਹੈ ਹੀ ਬਾਕਮਾਲ, ਲੇਕਿਨ ਇਸ ਫਿਲਮ ਦੇ ਵਿੱਚ ਜੋ ਉਹਨਾਂ ਨੇ ਕਿਰਦਾਰ ਨਿਭਾਇਆ ਉਹ ਬੜਾ ਬਾਖੂਬੀ ਤਰੀਕੇ ਨਾਲ ਨਿਭਾਇਆ।
ਹੂੰ ਹੂੰ
ਹਰੀਸ਼ ਵਰਮਾ ਨੂੰ ਆਪਾਂ ਮਸਤੀ ਮਜ਼ਾਕ ਕਰਦਿਆਂ ਦੇਖਿਆ, ਪਰ ਇਸ ਫਿਲਮ 'ਚ ਜਿਹੜਾ ਉਹ ਸਰਕਾਰੀ ਇੱਕ EMPLOYE ਬਣ ਕੇ ਆਏ ਨੇ, ਡੈਮ ਬਣਾਉਣ ਦੀ ਤਿਆਰੀ ਕਰ ਰਹੇ ਨੇ, ਜੋ ਪਰਿਵਾਰ ਦੀ ਕੰਡੀਸ਼ਨ ਦੇਖਦੇ ਤਾਂ ਉਹਨਾਂ ਦੇ ਇਰਦ ਗਿਰਦ ਦੀ ਕਹਾਣੀ ਸਾਰੀ ਘੁੰਮਦੀ ਆ।
ਹੂੰ EMPLOYE ਡੈਮ ਬਣਾ ਰਹੇ ਨੇ। ਹੂੰ
ਤੇ ਧੀਰਜ ਕੁਮਾਰ ਵੀ ਆਪਣੀ ਚੰਗੀ ਅਦਾਕਾਰੀ ਕਰਕੇ ਜਾਣੇ ਜਾਂਦੇ ਨੇ।
ਬਿਲਕੁਲ। ਅੱਛਾ, ਇਹਦੇ ਵਿੱਚ ਨਾ ਇੱਕ ਜਿਹੜਾ ਪਿਓ ਆ ਆਪਣੇ ਘਰ ਨੂੰ ਕਿੱਦਾਂ ਸਾਂਭਦਾ, ਆਪਣੀ ਜਦੋਂ ਉਹਨੇ ਕੁੜੀ ਦਾ ਵਿਆਹ ਕਰਨਾ, ਉਹਨੂੰ ਰਿਸ਼ਤਾ ਕਿਵੇਂ ਦਾ ਚਾਹੀਦਾ ਆ, ਸੋ ਕਾਈਂਡ ਆਫ ਜਿਹੜੀ ਇਸ ਦੇ ਵਿੱਚ ਦਹੇਜ ਦੀ ਗੱਲ ਕੀਤੀ ਗਈ ਆ, ਉਹਨੂੰ ਕਿਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ, ਉਹ ਇੱਕ ਅਲੱਗ ਹੀ ਸਟੋਰੀ ਆ ਇਹਦੇ ਵਿੱਚ, ਹੈ ਨਾ?
ਹੂੰ ਹੂੰ ਹਾਂ ਬਿਲਕੁਲ। ਦੇਖੋ ਮੈਨੂੰ ਇਹ ਲੱਗਦਾ ਵੀ ਆਪਾਂ ਤੁਹਾਨੂੰ ਸਾਰੀ ਫਿਲਮ ਤਾਂ ਨਹੀਂ ਦੱਸ ਸਕਦੇ ਕਿਉਂਕਿ ਤੁਹਾਡਾ ਮਜ਼ਾ ਖਰਾਬ ਹੋ ਜਾਊਗਾ ਫਿਲਮ ਦੇਖਣ ਦਾ, ਪਰ ਇਹ ਗੱਲ ਮੈਂ ਜ਼ਰੂਰ ਕਹਿ ਸਕਦਾ ਕਿ ਰਾਵੀ ਦੇ ਕੰਢੇ ਫਿਲਮ ਦੇਖ ਕੇ ਆਉਂਗੇ ਤੇ ਤੁਹਾਨੂੰ ਕਿਸੇ ਚੀਜ਼ ਦਾ ਗਿਲਾ ਨਹੀਂ ਹੋਊਗਾ।
ਹੂੰ ਐਕਚੁਅਲ 'ਚ।
ਔਰ ਤੁਸੀਂ ਇੱਥੇ ਇਸੇ ਪੋਸਟ ਦੇ ਥੱਲੇ ਆ ਕੇ ਕਮੈਂਟ ਕਰਕੇ ਵੀ ਦੱਸਿਓ ਜੇ ਤੁਸੀਂ ਕਹਿ ਲਓ ਕਿ ਸੱਭਿਆਚਾਰ ਦੇ ਨਾਲ ਜੁੜੇ ਹੋ ਜਾਂ ਪਿਛੋਕੜ ਦੇ ਨਾਲ ਜੁੜੇ ਹੋ ਤਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਚੰਗੀ ਲੱਗੂਗੀ। ਗਲਤਫਹਿਮੀ ਦੇ ਇਰਦ ਗਿਰਦ ਘੁੰਮਦੀ ਹੈ ਇਹ ਕਹਾਣੀ।
ਹੂੰ
ਆਪਣੇ ਸਾਰਿਆਂ ਦੀ ਜ਼ਿੰਦਗੀ 'ਚ ਗਲਤਫਹਿਮੀ ਦਾ ਇੱਕ ਐਸਾ ਰੋਲ ਹੁੰਦਾ, ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ, ਰਿਸ਼ਤੇ ਵੱਡੇ ਵੱਡੇ ਰਿਸ਼ਤੇ ਜਿਹੜੇ ਨੇ ਉਹ ਟੁੱਟ ਜਾਂਦੇ ਨੇ ਗਲਤਫਹਿਮੀ ਕਰਕੇ।
ਹੂੰ
ਸੋ ਐਟ the and ਮੈਂ ਇਹੀ ਕਹੂੰਗਾ ਕਿ ਰਾਵੀ ਦੇ ਕੰਢੇ ਫਿਲਮ ਜ਼ਰੂਰ ਦੇਖ ਕੇ ਆਇਓ।
ਹੂੰ
ਤੁਹਾਡਾ ਸਾਰਿਆਂ ਦਾ ਜੀ ਕਰੂਗਾ ਕਿ ਅਸੀਂ ਰਾਵੀ ਦੇ ਕੰਢੇ ਫਿਲਮ ਵੇਖੀਏ, ਉਸ ਤੋਂ ਬਾਅਦ ਰਾਵੀ ਦੇ ਕੰਢੇ ਜਾ ਕੇ ਬਹਿਣ ਦਾ ਵੀ ਬੜਾ ਮਜ਼ਾ ਆਊਗਾ।
ਹੂੰ ਤੁਸੀਂ ਗਏ ਉੱਥੇ?
ਮੈਂ ਦੱਸ ਕਿੱਡੀ ਗੱਲ ਹੈ ਯਾਰ, ਬੰਦਾ ਸੀਰੀਅਸ ਹੋਣਾ ਚਾਹੁੰਦਾ ਪਰ ਇਹ ਹੋਣ ਨਹੀਂ ਦਿੰਦੇ। ਦੁਨੀਆ ਬਹੁਤ ਤੌਬਾ ਤੌਬਾ।
ਅੱਛਾ, ਹੁਣ ਤਾਂ ਕਰ ਦੋ ਫਿਰ, ਠੀਕ ਹੈ, ਠੀਕ ਹੈ।
ਆ ਯਾਰ ਇਹ ਕੈਮਰੇ ਮੂਹਰੇ ਬੇਇੱਜ਼ਤੀ ਆ, ਇਹ ਬਦਲਾ ਲੈਣ ਦੀ ਪੈਰਾਂ ਦਾ।
ਚੰਗਾ, ਤੁਸੀਂ ਸਾਰੇ ਜਣੇ ਜ਼ਰੂਰ ਦੇਖ ਕੇ ਆਇਓ, ਠੀਕ ਹੈ ਜੀ? ਅਸੀਂ ਇੱਕ ਵਾਰੀ ਦੇਖਿਆ ਹੈ ਮੂਵੀ, ਦੁਬਾਰਾ ਵੀ ਦੇਖਣ ਚੱਲਦੇ ਹਾਂ। ਚੱਲੀਏ ਫੇਰ ਇਕੱਠੇ ਚੱਲਦੇ ਹਾਂ।
ਮੈਂ ਜਾਣਾ, ਬਿਲਕੁਲ ਜਾਣਾ। ਐਰਕਾ ਟਿਕਟ ਇਹਨੇ ਲੈਣੀਆਂ ਟਿਕਟਾਂ, ਪਿਛਲੀ ਵਾਰੀ ਮੈਂ ਪੈਸੇ ਖਰਚੇ ਸੀ।
ਕੋਈ ਚੱਕਰ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਫਿਲਮਾਂ ਬਣਨਾ ਤੇ ਮੈਂ ਚਾਰ ਜਣੇ ਦੀ ਹੋਰ ਟਿਕਟਾਂ ਲੈ ਲਵਾਂ,
ਹਾਏ ਹਾਏ, ਕਿਆ ਬਾਤ! ਇਹਨੂੰ ਕਹਿੰਦੇ ਕੁੜੀ ਦਰਿਆ ਦਿਲੀ।
ਹਨਾ?
ਇਹ ਤਨਖਾਹ ਵਧੀ ਨਾ ਹੁਣੇ ਜੇ। ਸੋ ਤੁਸੀਂ ਵੇਖਣਾ ਨਾ ਭੁੱਲਿਓ ਜੀ, ਰਾਵੀ ਦੇ ਕੰਢੇ ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਚੁੱਕੀ ਆ।
ਡੈਫੀਨਿਟਲੀ
ਜਾਓ, ਮਸਟ ਵਾਚ ਫਿਲਮ ਆ ਰਾਵੀ ਦੇ ਕੰਢੇ।
ਜ਼ਰੂਰ ਦੇਖ ਕੇ ਆਓ।